ਪਰ ਇਹ ਹੂਕ ਨਿਕਲੀ ਅੰਦਰੋਂ ਕਿ ਬਾਈ ਸੱਚੀ ਰੱਬ ਨੇ ਯਾਰ ਇੱਕ ਮਾਂ ਦਾ ਪੁੱਤ ਖੋਹ ਲਿਆ ਜਿਹਦਾ ਜਾਣ ਦਾ ਸਾਹਮਣੇ ਦੀ, ਇੱਕ ਬੱਚਿਆਂ ਦਾ ਬਾਪ ਖੋਹ ਲਿਆ, ਇੱਕ ਭੈਣਾਂ ਦਾ ਵੀਰ ਖੋਹ ਲਿਆ। ਵਾਹਿਗੁਰੂ ਅੱਗੇ ਅਰਦਾਸ ਹੈ, ਜਾਣਾ ਸਭ ਨਹੀਂ ਹੈ ਕਿ ਮਰਨ ਲਿਖਾਏ ਤਬ ਮੰਡਲ ਮੇ ਆਏ। ਪਹਿਲਾਂ ਬੰਦਾ ਮੌਤ ਲਿਖਾ ਕੇ ਆਉਂਦਾ, ਫਿਰ ਇਸ ਧਰਤੀ ਤੇ ਆਉਂਦਾ। ਨਹੀਂ ਤਾਂ ਬਾਣੀ 'ਚ ਲਿਖਿਆ, ਕਈ ਜਨਮ ਬਹਿ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸਰੂਪ, ਬੰਦਾ ਪਤਾ ਨਹੀਂ ਕੀ ਕੀ ਬਣ ਕੇ ਆਉਂਦਾ। ਪਰ ਆਹ ਜਿਹੜਾ ਜਨਮ ਹੈ ਨਾ, ਇਹ ਜਨਮ ਕਹਿੰਦਾ ਕਿਸੇ ਦਾ ਆਇਆ ਮੁਬਾਰਕ ਹੁੰਦਾ, ਕਿਸੇ ਦਾ ਗਿਆ ਮੁਬਾਰਕ ਹੁੰਦਾ। ਇਹ ਬਾਈ ਦਾ ਆਇਆ ਵੀ ਮੁਬਾਰਕ, ਗਿਆ ਵੀ ਮੁਬਾਰਕ। ਜਾਣਾ ਸਭ ਨੇ ਆ ਬਾਈ, ਜਾਣਾ ਉਹਦਾ ਮੁਬਾਰਕ ਹੁੰਦਾ ਜਿਹੜਾ, ਮੇਰਾ ਕੋਈ ਰਿਸ਼ਤਾ ਨਹੀਂ, ਮੇਰਾ ਕੋਈ ਬਲੱਡ ਰਿਲੇਸ਼ਨ ਨਹੀਂ, ਮੇਰੀ ਕੋਈ ਕੁੱਲ ਦਾ ਕੋਈ ਗੋਤੀ ਨਹੀਂ ਹੈ ਬਾਈ। ਮੈਂ ਬਾਈ ਨੂੰ ਸਿਰਫ ਕੁਝ ਕੁਝ ਪਲ ਹੀ ਮਿਲਿਆ ਔਰ ਦੋ ਦੋ ਚਾਰ ਵਾਰ ਮਿਲਿਆ।
ਉਹੀ ਦੋ ਦੋ ਪਲਾਂ ਦੀ ਉਹ ਸਾਂਝ ਇੰਨੀ ਵੱਡੀ ਹੋ ਗਈ ਤੁਹਾਡੀ।
ਉਹ ਐਡੀ ਵੱਡੀ ਸਾਂਝ ਹੋ ਗਈ ਬਾਈ, ਉਹਦੇ ਗੀਤਾਂ ਨਾਲ ਇੰਨਾ ਪਿਆਰ ਪੈ ਗਿਆ, ਉਹਦੇ ਸੁਭਾਅ ਨਾਲ ਇੰਨਾ ਪਿਆਰ ਪੈ ਗਿਆ। ਉਹ ਇੱਕ ਹੱਸਦਾ ਮੁਖੜਾ, ਉਹ ਉਹ ਐਦਾਂ ਦੇ ਕਲੋਲਾਂ ਕਰਦਾ ਸੀ ਵੀ ਨਾਲ ਵਾਲੇ ਬੰਦੇ ਨੂੰ ਵੀ ਹਸਾ ਦਿੰਦਾ ਸੀ।